ਮਤਲਬ ਪੈਸੇ ਦਾ ਥੋੜੇ ਮਤਲਬ ਬਹੁਤ ਹੀ ਆ ਗਿਆ 95 ਕਰੋੜ ਐ ਸਪੈਂਡ ਨੂੰ ਯਾਦ ਤੋਂ 600 ਕਰੋੜ ਕਰੋਗੇ ਕੀ ਹੈ ਪਰ ਮਤਲਬ ਸਾਰੀ ਇਹ ਮਤਲਬ ਸ਼ਰਮ ਨਹੀਂ ਦੀ ਹੈ ਜੇ ਨਾ ਹੁੰਦੀ ਨਾ ਨਾ ਕਦੇ ਤੂੰ ਹੋਣਾ ਸੀ ਮਿਸਟਰ ਸਾਹਿਬ ਕਹਿੰਦੇ 10% ਤੋਂ ਤੁਮਨੇ ਹਲਕੇ ਹੀ ਪੇ ਦਿੱਤੇ ਹੋ 6 ਸਮੇਂ

دو مطلب بہت زیادہ پچانوے کروڑ آپ پنڈ نو سو سو کروڑ کہ ہونا سی ماہ